ਪਹੁੰਚਣ ਤੇ ਹੈਪੀ ਨੇ ਆਟੇ ਦੀ ਸੇਵਾ ਕੀਤੀ ਤੇ ਉਹਨੇ ਵੀ 50 ਕਿਲੋ ਆਟੇ ਦੀ ਸੇਵਾ ਕੀਤੀ ਆ, ਉਹਦਾ ਵੀ ਬਹੁਤ ਬਹੁਤ ਧੰਨਵਾਦ ਆ ਇੱਥੇ ਪਹੁੰਚਣ।
ਹਾਂਜੀ, ਸਤਨਾਮ ਸਾਊਂਡ ਸਰਵਿਸ।
ਓ ਪ੍ਰਧਾਨ ਵੀ ਆਏ।
ਤਹਿ ਦਿਲੋਂ ਧੰਨਵਾਦ ਆ ਭਰਾ ਦਾ, ਉਹ ਵੀ ਉਚੇਚੇ ਤੌਰ ਦੇ ਉੱਤੇ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਨੇਪਰੇ ਚਾੜ੍ਹਨ ਦੇ ਲਈ ਸਾਡਾ ਸਾਥ ਦੇ ਰਹੇ ਆ।
ਓ ਭਾਈ, ਪਲੇਅਰਾਂ ਵਾਸਤੇ ਪਾਣੀ ਮੰਗਾ ਲਓ ਗਰਾਊਂਡ 'ਚ।
ਆਵੇ, ਲਾ ਲਾ ਲਾ, ਆ ਬੱਲੇ ਭਰਾ ਬੱਲੇ, ਇਹਨੇ ਵੀ ਮਾਰ ਰੱਖਿਆ ਲਾਲੇ ਕੱਪੜੇ ਸਾਡੇ ਭਰਾ ਨੇ। Very good.
ਜੱਗੇ ਭਿੰਡਰ ਦਾ ਉਹਦੇ ਯਾਰਾਂ ਦੋਸਤਾਂ ਵੱਲੋਂ 7500 ਦੇ ਨਾਲ ਮਾਨ ਸਨਮਾਨ। ਰਸੂਲਪੁਰ ਵਾਲਾ ਰਵੇਲ ਆ। ਜੇ ਜੱਫਾ ਲਾਊ, ਤੇਜਾ ਲੰਡੇ, ਜੀਤਾ ਲੰਡੇ, ਸੋਨੂ ਹਰੀਕੇ।
ਲਵਾ ਬਾਈ ਦਾ।
5100 ਦੇ ਨਾਲ ਹਰ ਇੱਕ ਜੱਫਾ 5100 ਦਾ ਰਵੇਲ ਆ ਰਸੂਲਪੁਰ ਵਾਲੇ ਦਾ।
ਕਿਹਨੇ ਲਾਇਆ?
ਤੇਜਾ ਲੰਡੇ, ਜੀਤਾ ਲੰਡੇ, ਸੋਨੂ ਹਰੀਕੇ, ਤੋਚੀ, ਤੋਚੀ ਰਸੂਲਪੁਰ।
ਬੱਲੇ ਬੱਲੇ। ਵੀ ਇੱਕ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਤੇ ਜਿਹੜਾ ਬੈਸਟ ਨਿਕਲੇ 50 ਸਾਲਾ ਜਾਫੀ ਤੇ ਰੇਡਰ ਆ, ਉਹਨੂੰ 51 5100 ਮੈਂ ਆਪ।
11,000।
ਮੇਰੇ ਤੇ ਦਲਵੀਰ ਤੇ ਭਿੰਦੇ ਵੱਲੋਂ ਬੈਸਟਾਂ ਨੂੰ 51 5100। ਇਹਦੇ ਵਿੱਚ ਕਮੈਂਟਰੀ ਮੈਂ ਤੇ ਸੇਵਕ ਕੋਠਾ ਗੁਰੀ ਕਰਾਂਗੇ। ਕਿਉਂ? ਹੁਣ ਸਾਡਾ ਪ੍ਰਮੋਟਰ ਆ ਧਾਕੜ ਸੌਦਾਗਰ, ਇਹਨੇ ਰੇਡਾਂ ਪਾਉਣੀਆਂ ਸੇਵਕਾ, ਆਪਾਂ ਹੀ ਕਰਨੀ ਕਮੈਂਟਰੀ।
ਕਾਲੀ ਕਹਿੰਦਾ ਜੇ 26 ਬਾਈ ਸਿੱਧਵਾਲਾ ਜੇ ਕੱਪੜੇ ਤਾਰ ਕੇ ਗਰਾਊਂਡ 'ਚ ਆਊ ਤੇ 11,000 ਦੇ ਨਾਲ ਮਾਨ ਸਨਮਾਨ।
ਬੋਲੇ ਸੋ ਨਿਹਾਲ।
ਜੱਗੇ ਭਿੰਡਰ
ਲਾਲੂ, ਉਹ ਟੀਮ ਸਹਿਮਤ ਹੁੰਦੀ ਆ ਵੀ ਅਸੀਂ ਕਾਲੀ ਨੂੰ ਹੀ ਖੜਾ ਲਾਂਗੇ।
ਕਾਲੀ ਨੂੰ ਨਾ ਖੜਾਓ। 500।
ਬੱਬੂ ਬੱਬਾ।
ਪੰਜ ਪੰਜ। ਮੈਂ ਕਹਿੰਦਾ ਇਹਨਾਂ ਤੇ ਬਾਹਲੇ ਪੈਸੇ ਲੱਗਦੇ ਆ, ਇਹਨਾਂ ਤੇ ਪੈਸੇ ਬਾਹਲੇ ਲੱਗਦੇ ਆ ਯਾਰ। ਧੱਕਾ ਯਾਰ ਇਹ।
500 ਦਾ ਬਹੁਤ ਘੱਟ ਆ ਯਾਰ, ਬਹੁਤ ਘੱਟ ਆ।
ਨਹੀਂ, ਵੈਸੇ ਪਹਿਲਾਂ ਬਹੁਤ ਲੱਗ ਗਏ ਬਾਈ।
ਨਹੀਂ, ਕਿੰਨੇ ਲੱਗੇ ਪਹਿਲਾਂ ਇਹ ਤੇ?
5000 ਬਾਈ ਕਹਿੰਦਾ।
ਤੇ ਰਵੇਲ ਬਾਈ ਤੇ
ਸਾਡਾ ਪ੍ਰਧਾਨ ਆ, ਇਹ ਮੇਲੇ ਦਾ ਬੈਸਟ ਨਿਕਲਦਾ ਮੈਚ ਦਾ, ਤੇ ਕਹਿੰਦਾ 20 ਕਿਲੋ ਘਿਓ ਦਿੱਤਾ ਜਾਵੇਗਾ, ਕਹਿੰਦਾ ਆਸਟ੍ਰੇਲੀਆ ਤੋਂ ਲਿਆ ਕੇ।
ਸੋ ਨਿਹਾਲ, ਰਵੇਲ, ਰਵੇਲ ਬਾਈ, ਬਾਹਲਾ ਕੁਛ ਹੋਣ ਲੱਗ ਗਿਆ, ਕੀ ਬਣਨਾ?
ਲਿਸਟਾਂ ਬਣ ਗਈਆਂ, ਲਿਸਟਾਂ।
ਅੱਜ ਉਹ ਗਰਾਊਂਡ ਦੇ ਵਿੱਚ ਕਈ ਕਿੰਨੇ ਕੁ ਸਾਲਾਂ ਬਾਅਦ ਅੱਜ ਤੁਸੀਂ ਇਸ ਗਰਾਊਂਡ ਦੇ ਵਿੱਚ ਖੇਡਣ ਲੱਗੇ ਹੋ ਤੁਸੀਂ?
ਬਰਾੜਾ,
ਹੈਲੋ, 2004 ਤੋਂ ਬਾਅਦ ਸਾਬੀ ਕਹਿੰਦਾ ਵੀ ਅੱਜ ਗਰਾਊਂਡ ਦੇ ਵਿੱਚ ਕੱਪੜੇ ਉਤਾਰੇ ਆ। 2004 ਤੋਂ 20 ਸਾਲਾਂ ਬਾਅਦ।
ਬਾਦਸ਼ਾਹ, ਆਈ ਮੇਰਾ ਭਰਾ। ਲਾਈਵ, ਲਾਈਵ ਵਾਲਾ
ਆ ਗਿਆ।
ਜਿਹੜਾ 1998 ਦੇ ਵਿੱਚ ਜਿਹੜਾ ਸਾਬੀ ਕਹਿੰਦਾ ਵੀ ਟੂਰਨਾਮੈਂਟ ਹੋਇਆ ਸੀ, ਅਜਮੇਰ ਪੜੈਣ ਵਾਲਾ ਤੇ ਸਰਬਜੀਤ ਸਾਬੀ ਸਿੱਧਵਾਂ ਦੋਨੇ ਬੈਸਟ ਨਿਕਲੇ ਸਨ। 1998 ਦੀ ਗੱਲ ਹੈ ਇਹ। ਪੜੈਣ ਵਾਲਾ ਅਜਮੇਰ ਤੇ ਸਰਬਜੀਤ ਸਾਬੀ, ਇਹ ਉਸ ਮੇਲੇ ਦੇ ਬੈਸਟ ਸਨ 1998 ਦੇ।
ਬਈ ਆ ਜਾਓ ਸਾਰੇ, ਟਾਈਮ ਬਹੁਤ ਘੱਟ ਰਹਿ ਗਿਆ, 50 ਸਾਰੇ ਆ ਜਾਓ, ਟੀਮ ਵਾਰਮ ਕਰਕੇ ਤਿਆਰ ਆ, ਆ ਜਾਓ, ਇੱਧਰ ਆ ਜਾਓ, ਸਾਰੇ ਇਕੱਠੇ ਹੋ ਜਾਓ।
ਹਾਂਜੀ ਅਟਵਾਲ ਸਾਹਿਬ, ਮੈਂ ਤਾਂ ਕਹਿੰਦਾ ਲਾਹ ਦਿਓ ਬਨੈਣ। ਬਨੈਣ ਨਹੀਂ ਲਾਹੁਣੀ? ਚਲੋ ਕੋਈ ਗੱਲ ਨਹੀਂ। ਇੰਨਾ ਵੈਸੇ ਗੱਲ ਇੱਕ ਆਪਾਂ ਹਾਸੇ 'ਚ ਪਾ ਲਈ ਇਹ, ਪਰ ਜਿਹੜਾ ਬੰਦਾ ਬਾਈ ਕੱਪੜੇ ਉਤਾਰ ਕੇ ਗਰਾਊਂਡ 'ਚ ਆ ਗਿਆ ਨਾ, ਬਹੁਤ ਵੱਡੀ ਗੱਲ ਆ। ਕੰਪੀਟੀਸ਼ਨ ਲੜਨਾ ਬਹੁਤ ਵੱਡੀ ਗੱਲ ਆ ਬਾਈ। ਕਹਿ ਦੇਣਾ ਸੌਖਾ, ਬਾਹਰ ਖੜ੍ਹ ਕੇ ਗੱਲਾਂ ਕਰਨੀਆਂ ਬਹੁਤ ਔਖੀਆਂ, ਪਰ ਗਰਾਊਂਡ ਦੇ ਵਿੱਚ ਆ ਕੇ ਨਾ ਲੱਤਾਂ ਕੰਬਦੀਆਂ ਬਾਈ, ਸਿੱਧੀ ਜਿਹੀ ਗੱਲ ਆ। ਉਹ ਜਿਹੜਾ ਕੱਪੜੇ ਉਤਾਰ ਕੇ ਗਰਾਊਂਡ 'ਚ ਆ ਗਿਆ, ਵੱਡੇ ਦਿਲ ਵਾਲਾ।
ਦੀ ਟੀਮ ਦੇ ਖਿਡਾਰੀ ਇੱਕ ਪਾਸੇ ਹੋ ਜਾਓ ਸਾਰੇ। ਹੈਲੋ, ਹੈਲੋ। ਕਬੂਤਰ ਦੀ ਟੀਮ ਦਾ ਰੇਡਰ ਰੇਡ ਤਿਆਰ ਆ, ਰੇਡ ਪਾਉਣ ਨੂੰ।
ਜੱਗਾ ਧਾਲੀਵਾਲ ਵਿੱਚ ਛੇਤੀ
ਕਹਿੰਦੇ ਪੱਪੀ ਖੇਡ ਦੇ ਮੈਦਾਨ ਦੇ ਵਿੱਚ ਤੇ ਖੁੱਲ੍ਹ ਕੇ ਤਾੜੀਆਂ ਮਾਰ ਦਿਓ। ਲੈ ਵੀ ਪਹਿਲੀ ਕਬੱਡੀ।
ਜੀਤਾ, ਲੰਡੇ, ਸੋਨੂ ਤੇ ਤੇਜਾ, 2100, 5100 ਹਰ ਇੱਕ ਜੱਫੇ ਦਾ।
ਬਰਾੜ ਭਾਜੀ।
ਓਏ, ਉਹਨੂੰ ਕਿਹਾ ਫੋਟੋ ਖਿੱਚ।
ਟੱਚ ਹੋ ਗਿਆ ਮੈਨੂੰ ਲੱਗਦਾ।
ਆਪਾਂ
ਕਿ ਭਾਈ ਕਿਤੇ ਮੈਂ ਡਿੱਗ ਪਈ, ਨੇਰੇ ਨੇ ਮੱਤ ਮਾਰਤੀ, ਉਹ ਗੱਲ ਹੋ ਗਈ।
ਪਿੱਛੇ, ਪਿੱਛੇ। ਕੌਣ ਲਾਈ ਹੈ?
ਲਓ ਜੀ। ਆ ਵਾਧੂ।
ਜਰਨੈਲ ਸੰਗਵਾਨ ਦਾ ਹਰੇਕ ਜੱਫਾ 1100 ਦਾ। ਕਿਹਦੇ ਵੱਲੋਂ? ਅਮਰੀਕ ਸੰਗਵਾਨ।
ਪਿਕਚਰ ਮੁਸ਼ਾ।
ਜੱਸਾ ਸੰਗਵਾਨ, ਤੇਜਾ ਸੰਗਵਾਨ।
ਪਿਕਚਰ ਮੁਸ਼ਾ।
ਬਰਾੜ ਭਾਜੀ, ਆਪਾਂ ਪਲੇਅਰਾਂ ਦੇ ਨਾਂ ਲੈਣੇ ਆ ਜੀ।
ਬਾਈ।
ਲਓ, ਬੁਲਾਕਾਂ ਵਾਲਾ ਬਿੰਦਰ ਕਬੱਡੀ ਪਾਉਣ ਦੇ ਲਈ ਮੇਰੇ ਪੰਜਾਬੀ ਵੀਰਿਓ ਆ ਗਿਆ ਤੇ ਹੱਲਾ ਗੁੱਲਾ। ਵਾਹ, ਡਬਲ ਟੱਚ, ਵਾਹ, ਵਾਹ, ਸੋਹਣਿਆ, ਮੇਰੀ ਸਾ।
ਇਹ ਤੇਲ ਸਰ੍ਹੋਂ ਦਾ ਮੁਸ਼ਕ ਮਾਰਦਾ, ਜਿੱਲਾ ਲਾਉਂਦੇ ਨੇ। ਬਹਿ ਕੇ ਵੇਖ ਜਵਾਨਾ।
ਬਾਬੇ ਭੰਗੜਾ ਪਾਉਂਦੇ ਨੇ।
ਬਾਬੇ ਕੌਡੀ ਪਾਉਂਦੇ।
ਬਈ ਕੱਲੇ ਕੱਲੇ ਨੇ ਫੜਨਾ, ਸਾਰੇ ਨਹੀਂ, ਤੁਸੀਂ ਕੱਲਾ ਕੱਲਾ ਫੜਿਆ ਕਰੋ ਯਾਰ।
ਓਏ ਆ ਜਾ ਯਾਰ।
ਲੈ ਵੀ ਪੱਪੀ ਬਾਈ, ਖੁੱਲ੍ਹੀਆਂ ਜਿੰਨੀਆਂ ਮਰਜ਼ੀ ਪਾਈ ਆ।
ਲੋ ਪੱਪੀ, ਧਰਤੀ ਧੱਕ ਹੈ ਮੇਰੇ ਪੰਜਾਬੀ ਵੀਰੋ, ਜਿੱਥੇ ਮੁੰਡਾ ਪੱਬ ਰੱਖਦਾ ਹੈ, ਐਨ ਧਰਤੀ ਭੂਆ ਭੂਆ ਕਰਦੀ ਆ। ਲੋ ਇੱਕ ਪੱਪੀ ਦਾ 1100 ਦਾ। ਲੋ ਮੇਰੇ ਪੰਜਾਬੀ ਵੀਰੋ, ਅਟਵਾਲ ਸਾਹਿਬ ਦੀ ਪਈ ਹੋਈ ਕਬੱਡੀ ਆ। ਸੁਦਾਗਰ ਸਿੰਘ ਜੀ ਅਟਵਾਲ ਸਾਹਿਬ। ਲੋ ਸਾਬੀ ਮੇਰੇ ਪੰਜਾਬੀ ਵੀਰੋ ਸਿੱਧਵਾਂ ਵਾਲਾ ਕਰਦਾ ਟਰਾਈ, ਦੇਖੋ ਦੇਖੋ ਮੁਕਾਬਲਾ।
ਬੱਲੇ ਬੱਲੇ ਬੱਲੇ, ਸਾਬੀ ਪੁਰਾਣਾ ਪਾਪੀ ਐ, ਪੁਰਾਣਾ ਪਾਪੀ ਐ। ਵਾਹ ਓ ਨੌਜਵਾਨਾਂ, ਨਹੀਂ ਰੀਸਾਂ। ਅੰਕ ਜਿਹੜਾ ਸਿੱਧਵਾਂ ਵਾਲੇ ਸਾਬੀ ਨੇ। ਛੱਡ ਦੋ, ਛੱਡ ਦੋ, ਕੋਈ ਚੱਕਰ ਨਹੀਂ। ਜਦੋਂ ਜੱਫਾ ਲਾਤਾ ਉੱਠ ਖੜਨਾ ਉਹਨੇ।
ਚੱਲ ਵੀ ਬਿੰਦਰ ਬਾਈ, ਫੇਰ ਅਗਲੀ ਕਬੱਡੀ। ਕਹਿੰਦੇ ਵੀ ਬਿੰਦਰ ਬਾਈ ਨੇ ਧਰਤੀ ਮਾਂ ਨੂੰ ਨਮਸਕਾਰ ਕੀਤਾ।
ਜ਼ੋਰ ਲੱਗ ਜਾਂਦਾ, ਜ਼ੋਰ।
ਲੈ ਵੀ ਉਧਰ ਕਿ ਜੱਟ ਜੱਟ ਫੇਰ ਆ।
ਡਬਲ ਟੱਚ, ਵਾਹ, ਨੱਚਦਾ ਮੁੰਡਾ, ਨੱਚਦਾ, ਬੁਲਾਕਾਂ ਵਾਲਾ ਬਿੰਦਰ ਨੱਚਦਾ।
ਅੱਜ ਬਿੰਦਰ ਬਾਈ ਰੁਕਣ ਦੇ ਮੂਡ 'ਚ ਨਹੀਂ ਕਹਿੰਦੇ ਅੱਜ।
ਬਿੰਦਰ ਨੂੰ ਬਾਈ ਦਲਵੀਰੇ ਵੱਲੋਂ 1100 ਦੇ ਮਾਨ ਸਨਮਾਨ। ਲਓ ਮਈਆਂ ਵਾਲੇ ਦੀ ਧਰਤੀ ਦਾ, ਜਿਹੜੇ ਪਿੰਡ ਦੇ ਵਿੱਚ ਸਭ ਤੋਂ ਵੱਧ ਟਰੱਕ ਨੇ ਪੰਜਾਬ ਦੇ ਵਿੱਚ, ਉਸ ਇਲਾਕੇ ਦਾ ਗੱਭਰੂ ਕਰਦਾ ਟਰਾਈ ਤੇ ਅੰਕ ਆ ਜਿਹੜਾ ਉਹ ਅਮਰੀਕ ਸੰਗਵਾਨ, ਜੱਸਾ ਸੰਗਵਾਨ, ਭੇਜਾ ਸੰਗਵਾਨ ਵਾਲਾ 2100 ਪੱਪੀ ਦੇ ਲਈ। ਆ ਪੱਪੀ ਦੇ ਪੈਸੇ ਫੜੀ ਤੋਚੀ ਬਾਈ।
ਇਹ ਪੈਸੇ ਅੱਜ ਸਾਂਭੇ
ਜੇ ਜੱਫਾ ਲਾਉਂਦਾ 2100 ਪੱਪੂ ਤੇ ਦਲਵੀਰਾ ਰਾਊਕੇ 2100 ਲਾ। ਬਿੰਦਰ ਫਿਰ ਆ ਗਿਆ ਮੇਰੇ ਪੰਜਾਬੀ ਵੀਰਿਓ। ਸੰਦੀਪ, ਕਰ ਅਗਲੀ ਗੱਲ।
ਬਿੰਦਰ ਫੇਰ ਅਗਲੀ ਕਬੱਡੀ, ਉਹੋ ਹੀ ਕੰਮ।
ਯਾਰ ਹੈਲੋ ਸੇਵਕਾ, ਮੇਰੇ ਹਿਸਾਬ ਨਾਲ ਤਾਂ ਤੁਹਾਡੇ ਪ੍ਰਧਾਨ ਨੇ ਬੇਇੱਜ਼ਤੀ ਕਰਾਉਣੀ ਆਪਣੀ।
ਨਹੀਂ ਨਹੀਂ, ਵੇਂਹਦਾ ਜਾ ਤੂੰ, ਹੈ ਤਾਂ ਗਰਮ ਹੁੰਦਾ।
ਇਹ ਭਾਜੀ,
ਇੱਕ ਮਿੰਟ। ਗਰਮ ਹੋਊ ਹੌਲੀ ਹੌਲੀ।
ਇਹ ਬਿੰਦਰ ਭਾਜੀ ਨੇ ਮਿਹਨਤ ਲਾਈ ਹੋਈ ਆ ਤਾਂ ਕਬੱਡੀਆਂ ਪੈਂਦੀਆਂ, ਕਿਉਂਕਿ ਬਿੰਦਰ ਭਾਜੀ ਨੇ ਫੇਸਬੁੱਕ ਤੇ ਪਹਿਲਾਂ ਲਾਈਵ ਕਰਤਾ ਸੀ ਕਿ ਕਰ ਲਓ ਤਿਆਰੀ, ਕਰ ਲਓ ਤਿਆਰੀ। ਲੈ ਵੀ ਪੱਪੀ।
ਵਾਹ ਪੱਪੀ, ਝੋਟਾ ਕਿੱਥੇ ਰੁਕਦਾ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦਬਦਾ ਕਿੱਥੇ ਆ, ਦਬਦਾ ਕਿੱਥੇ ਆ ਪੱਪੀ। ਲਓ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਟੇਕਿਆ ਧਰਤੀ ਮਾਂ ਨੂੰ ਮੱਥਾ ਤੇ ਬਿੰਦਰ ਫਿਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਵੇਖਦੇ ਆਪਣੇ ਐਨ ਮਿਹਨਤਾਂ ਮਾਰੀਆਂ ਦਾ ਮੁੱਲ ਆ। ਉਧਰ ਤਿੰਨ ਹੋ ਗਏ ਆ, ਰਸੂਲਪੁਰ ਵਾਲਾ ਇੱਕ ਕੰਨੀ ਤੇ ਆ, ਨਾਲ ਦਿਆਲਪੁਰੇ ਵਾਲਾ ਤੇ ਨਾਲ ਬਾਈ ਹੋਰਾਂ ਤੇ ਬੁਲਾ। ਵੇਖੋ, ਵੇਖੋ ਮੇਰੇ ਪੰਜਾਬੀ ਵੀਰਿਓ। ਓ ਬੱਲੇ ਬੱਲੇ ਬੱਲੇ, ਓ ਬੱਲੇ ਬੱਲੇ ਬੱਲੇ, ਬੱਲੇ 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 ਬੱਲੇ।
ਨਹੀਂ ਨਹੀਂ।
ਇਹ ਧੱਕਾ ਭਾਜੀ, ਧੱਕਾ।
ਬਿੰਦਰ ਕਿੱਥੇ ਦਬਦਾ, ਬਿੰਦਰ ਕਿੱਥੇ ਦਬਦਾ।
ਇੱਥੋਂ ਪਤਾ ਲੱਗਦਾ ਕਿ ਨਹੀਂ?
2100 ਦਾ ਜਰਨੈਲ ਸੰਗਵਾਨ ਦਾ, ਹਰ ਇੱਕ ਜੱਫਾ 2100 ਦਾ। ਬਿੰਦਰਾ ਨਹੀਂ ਰੀਸਾਂ, ਬਿੰਦਰ ਨੌਨ ਸਟਾਪ ਚੱਲਦਾ, ਬਿੰਦਰ ਨੌਨ ਸਟਾਪ ਚੱਲਦਾ। ਅਗਲੀ ਕਬੱਡੀ ਪਾਉਣ ਦੇ ਅਟਵਾਲ ਸਾਹਿਬ ਫਿਰ ਵਾਧੇ ਹੋਏ ਆ।
ਕੌਣ ਆ ਗਿਆ? ਕਹਿੰਦੇ ਦੁਆਬੇ ਦਾ ਧੱਕੜ ਪ੍ਰਮੋਟਰ।
ਚਮਕੌਰ ਔਲਖ ਦਾ 2100 ਰਾਊਕੇ ਵਾਲੇ ਬਾਈ ਵੱਲੋਂ, ਦਲਵੀਰੇ ਵੱਲੋਂ। ਲਓ ਪੜੈਣ ਵਾਲਿਆ, ਦੁਨੀਆ ਤੇਰਾ ਜੱਫਾ ਲੋਚਦੀ ਆ। ਲਓ ਪੱਪੂ ਟੱਕੋ ਰਮਾਣੇ ਵਾਲਾ, ਸ਼ਰਨੇ ਦਾ ਪੇਂਡੂ ਮੇਰੇ ਪੰਜਾਬੀ ਵੀਰਿਓ। ਉਧਰ ਅਟਵਾਲ ਸਾਹਿਬ ਧਰਤੀ ਵੇਲ ਦਿੰਦੀ 2100 ਅਟਵਾਲ ਸਾਹਿਬ ਨੂੰ ਬਾਈ ਦਲਵੀਰ ਵੱਲੋਂ। ਜੇ ਰੇਡ ਲੈ ਕੇ ਆਵੇ, 2100 ਬਾਈ ਦਲਵੀਰ ਵੱਲੋਂ ਅਟਵਾਲ ਸਾਹਿਬ ਨੂੰ। ਲਓ, ਪਾਉਣ ਦੇ ਲਈ ਪੜੈਣ ਵਾਲਾ ਅਜਮੇਰ ਆ ਗਿਆ।
ਬਹੁਤ ਵਧੀਆ, ਬਹੁਤ ਵਧੀਆ।
ਲਓ ਵੀ ਅਜਮੇਰ ਬਾਈ ਦੀ ਫੇਰ ਅਗਲੀ ਕਬੱਡੀ। ਵੱਡੇ ਵੀਰ ਵਾਧੂ ਪਿੱਛੇ ਪਿੱਛੇ ਹੋ ਜਾਓ। ਜੇ ਏਦਾਂ ਮੈਚ ਚੱਲਦਾ ਰਿਹਾ ਤੇ ਸਾਰੀ ਰਾਤ ਹੀ ਖੇਡੀ ਜਾਣਗੇ। ਇਹ ਦਿਨੇ ਦਿਖਾ ਦੇ ਤਾਰੇ, ਨੀ ਤੇਰਾ ਵੈਲੀ ਯਾਰ ਤਾਂ ਦਿਨੇ ਦਿਖਾ ਦੂੰ ਤਾਰੇ। ਲੈ ਵੀ ਪੱਪੀ ਬਾਈ, ਪਾ ਦੇ ਫੇਰ ਅਗਲੀ ਕਬੱਡੀ। ਕਹਿੰਦੇ ਕੌਣ ਆ ਗਿਆ? ਇਹ ਪੰਜਾਬੀਆਂ ਦਾ ਕਹਿੰਦੇ ਸੱਤਵਾਂ ਲੁੱਧੜ ਹੈ, ਇਹ ਪੰਜਾਬੀਆਂ ਦਾ ਸੱਤਵਾਂ ਲੁੱਧੜ ਹੈ। ਅੱਜ ਰੁਕਣ ਦੇ ਮੂਡ 'ਚ ਨਹੀਂ, ਅੱਜ ਰੁਕਣ ਦੇ ਮੂਡ 'ਚ ਨਹੀਂ।
ਬਾਈ
ਬਿੰਦਰ, ਬਿੰਦਰ, ਆ ਜਾ।
ਇਹ ਭਾਈ ਸਾਡੀ ਜਾਣਕਾਰੀ ਦੀ ਵਾਧਾ ਕਰਦੇ ਆ, ਕਹਿੰਦੇ ਵੀ ਪੱਪੀ ਮਹੀਆਂਵਾਲ ਦਾ।
ਲਓ ਅਗਲੀ ਕਬੱਡੀ ਫਿਰ ਪੈ ਗਈ ਆ। ਰਸੂਲਪੁਰ ਵਾਲਿਆ, ਦੁਨੀਆ ਤੇਰਾ ਜੱਫਾ ਲੋਚਦੀ ਆ ਨੌਜਵਾਨਾ। ਕਾਲੂ ਪੰਡ ਦਾ ਅੰਕ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੈ। ਕਾਲੂ ਪੰਡ ਬੜਾ ਤੇਜ਼ ਤਰਾਰ ਹੈ। ਲਓ ਅਗਲੀ ਕਬੱਡੀ ਕਿਹਨੇ ਪਾਉਣੀ ਹੈ? ਪੱਪੀ। 1100 ਫਿਰ ਆਇਆ ਭਾਈ ਸੰਗੂਆਣ ਵਾਲੇ ਨੂੰ ਪੱਪੀ ਦੀ ਰੇਡ ਦੇ ਉੱਤੇ।
ਪੱਪੀ ਹੈ ਮਹੀਆਂਵਾਲ ਦਾ, ਜਿਹਦਾ ਤਿਆਰ ਕੀਤਾ ਹੋਇਆ ਪੱਠਾ ਕਹਿੰਦੇ ਚਿਰਾਗ ਦੀਨ ਅੱਜ ਕੱਲ੍ਹ ਕਹਿੰਦੇ ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਗਰਾਊਂਡਾਂ ਦੇ ਵਿੱਚ ਬੱਲੇ ਬੱਲੇ ਕਰਾਉਂਦਾ।
ਪਰ ਪੜੈਣ ਵਾਲੇ ਨੇ ਸੱਚੀ ਬੋਲੀ ਬੋਲੀ ਆ, ਕਹਿੰਦਾ ਪਿੰਦੇ ਵੱਲੋਂ 1100 ਕੌਰਾ ਜਿੰਨੇ ਵੀ ਜੱਫੇ ਲਾਵੇਗਾ। ਲਓ ਪੜੈਣ ਵਾਲਾ ਅਜਮੇਰ ਫਿਰ ਵਾਧਾ ਹੋਇਆ। ਉਧਰ, ਉਧਰ ਵੱਜ ਗਈ ਕੈਂਚੀ ਮੇਰੇ ਪੰਜਾਬੀ ਵੀਰਿਓ। ਬੱਲੇ ਬੱਲੇ ਬੱਲੇ, ਮੋਟਿਆ ਪੱਟਾਂ ਤੋਂ ਖਿੱਚ ਵੱਜੀ ਆ।
ਕਹਿੰਦੇ ਮਹੀਆਂਵਾਲ ਪਿੰਡ ਦਾ। ਲੈ ਵੀ ਬਿੰਦਰ ਬਾਈ, ਪਰ ਉਧਰਲੇ ਪਾਸੇ
ਬੱਲੇ ਬੱਲੇ, ਸ਼ੇਰ ਹੱਥ ਲਾ ਕੇ ਮੁੜਿਆ।
ਬਿੰਦਰ ਬਾਈ, ਆ ਜਾ, ਕੌਡੀ ਤੇਰੀ ਬਣਦੀ ਆ ਮੈਨੂੰ ਲੱਗਦਾ। ਲੈ ਰਸੂਲਪੁਰ ਵਾਲਿਆ, ਹੁਣ ਜੱਫਾ ਲੱਗਣਾ ਚਾਹੀਦਾ, ਜੱਫਾ ਲੱਗਣਾ ਚਾਹੀਦਾ। ਲੰਡਿਆਂ ਵਾਲਾ ਤੇਜਾ ਤੇ ਜੀਤਾ ਤੇ ਹਰੀਕਿਆਂ ਵਾਲਾ ਸੋਨੂ। 5100 ਮੇਰੇ ਪੰਜਾਬੀ ਵੀਰਿਓ, ਚਮਕੌਰ ਦਿਆਲਪੁਰੇ ਵਾਲਾ ਫੜਦਾ ਹੋਇਆ। ਬੱਲੇ ਬੱਲੇ ਬੱਲੇ, ਵਾਹ ਦਲਵੀਰ, ਦੇ ਬਾਈ ਨੂੰ ਯਾਰ, ਦੇ ਇਨਾਮ ਦਿਓ 2100। ਵਾਹ।
ਇਹ ਨੋਟਾਂ ਦੀ ਵਰਖਾ, ਨੋਟਾਂ ਦੀ ਵਰਖਾ ਹੋ ਰਹੀ ਆ।
ਅੱਜ ਪੁਲਾਕਾਂ ਵਾਲਾ ਡੱਕਿਆ ਗਿਆ। ਨਹੀਂ, ਜੱਫੇ ਫਿੱਡੂ ਨੂੰ ਵੀ ਲੱਗੇ ਆ, ਜੱਫੇ ਹਰਦੀਪ ਨੂੰ ਵੀ ਲੱਗੇ ਆ, ਪਰ ਨਹੀਂ, ਜਿਹੜੇ ਕੱਪੜੇ ਲਾਹ ਕੇ ਗਰਾਊਂਡ ਦੇ ਵਿੱਚ ਆ ਗਏ, ਬਹੁਤ ਵੱਡੇ ਦਿਲ ਵਾਲਿਆਂ ਦੀ ਖੇਡ ਹੈ ਇਹ। ਮਾੜੀ ਮੋਟੀ ਗੱਲ ਨਹੀਂ, ਦੂਰ ਬਹਿ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ, ਪਰ ਕਬੱਡੀ ਖੇਡਣੀ ਬੜੀ ਔਖੀ ਆ। ਉਧਰ ਅਟਵਾਲ ਸਾਹਿਬ ਫਿਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦੇ ਹੋਏ ਆ।
ਬਰਾੜ ਬਾਈ, ਮਨੀਲੇ ਦੇ ਵਿੱਚ ਇੱਕ ਇਤਿਹਾਸ ਰਚਿਆ ਗਿਆ ਅੱਜ, ਇੱਕ ਵੱਡਾ ਇਤਿਹਾਸ ਬਣ ਗਿਆ ਕਿ 50 ਸਾਲਾਂ ਦੇ ਗੱਭਰੂਆਂ ਦਾ ਜਿਹੜਾ ਮੈਚ ਖੇਡਿਆ ਜਾ ਰਿਹਾ। ਲਓ ਜੀ।
ਭਾਈ ਦੇਖ ਕੇ।
ਸੁਦਾਗਰ ਸਿੰਘ ਜੀ ਅਟਵਾਲ।
ਉੱਤੋਂ ਦੀ ਗੇੜਾ ਦੇਤਾ, ਗੇੜਾ ਦੇਤਾ, ਗੇੜਾ ਦੇਤਾ ਅਟਵਾਲ ਸਾਹਿਬ ਨੇ। ਪਰ ਪੱਪੂ ਪ੍ਰਧਾਨ ਮੇਰੇ ਪੰਜਾਬੀ ਵੀਰੋ, ਟਕੋਰਮਾਣਾ ਪਿੰਡ ਤੇ ਮੁੰਡਿਆ ਵੇ ਮੁੰਡਿਆ ਫਰੀਦਕੋਟੀਆ, ਤੇਰੇ ਬੁੱਲਾਂ ਤੇ ਸ਼ਰਾਰਤ ਨੱਚਦੀ ਆ।
ਕਿ ਭੀੜੀ ਗਲੀ ਵਿੱਚ
ਵਾਹ, ਗੁੱਟ ਤੋਂ ਫੜ ਕੇ, ਗੁੱਟ ਤੋਂ ਮਨਾ ਲਿਆ।
ਕਿ ਭੀੜੀ ਗਲੀ ਵਿੱਚ, ਭੀੜੀ ਗਲੀ ਵਿੱਚ ਹੋ ਗਏ ਟੱਕਰੇ, ਖੜ ਗਏ ਬਾਹੋਂ ਫੜ ਕੇ, ਪਾਣੀ ਪਾਣੀ ਹੋ ਗਈ ਮਿੱਤਰਾ, ਧੱਕ ਧੱਕ ਸੀਨਾ ਧੜਕੇ, ਵੇ ਭਾਜਾ ਵੇ ਮਿੱਤਰਾ, ਹੁਣ ਟਕੂਆ ਦਾ ਟਕੂਆ ਫੜ ਕੇ ਭਾਜਾ ਵੇ ਮਿੱਤਰਾ। ਦਰਸ਼ਕ ਵੀਰੋ, ਜੇ ਮੈਚ ਦਾ ਸਵਾਦ ਆ ਰਿਹਾ ਤਾਂ ਤਾੜੀਆਂ ਬਿਨਾਂ ਕਹਿਣ ਤੋਂ ਮਾਰ ਦਿਓ, ਇਹ ਕਬੱਡੀ ਦਾ ਸਵਾਦ ਹੈ।
ਬਾਈ ਦਲਵੀਰਾ ਕਹਿੰਦਾ ਬਾਈ ਚਮਕੌਰ 2100 ਫੇਰ ਤਿਆਰ ਆ ਤੇਰੇ ਲਈ। ਜੇ ਚਮਕੌਰ ਜੱਫਾ ਲਾਊ ਪਿੰਦੇ ਲੋ 1100। ਲੋ ਜਰਨੈਲ ਬਾਈ ਦੇ ਨਾਲ ਫਿਰ ਮੁਕਾਬਲਾ। ਵੇਖੋ ਵੇਖੋ, ਡਿੱਗਿਆ ਡਿੱਗਿਆ ਮੁੰਡਾ ਮੁੰਡਾ, ਵੇਖੋ ਵੇਖੋ, ਬੱਲੇ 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 ਬੱਲੇ, ਕਬੱਡੀ ਕਬੱਡੀ, ਹੁਰ, ਹੁਰ। ਵਾਹ, ਪੜਾਇਣ ਵਾਲਾ ਉਂਗਲ ਖੜੀ ਆ, ਉਂਗਲ ਖੜੀ ਆ ਪੜਾਇਣ ਵਾਲੇ ਦੀ, ਨਹੀਂ ਰੀਸਾਂ।
ਉਹ ਬਿੱਟਾ ਕਿੱਥੇ ਆ? ਬਿੱਟਾ ਨੂੰ ਕਿ ਬਹੁਤ ਆ, ਬਹੁਤ ਆ, ਸੱਟ ਸੁੱਟ ਮਰਾ ਦੇਣਗੇ ਇਹ।
ਆਓ ਜੀ, ਪੱਪੀ ਫਿਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਉਹਨੂੰ ਬੰਦ ਕਰ ਦੇ।
ਪੱਪੀ ਮਈਆਂਵਾਲ ਦਾ ਫੇਰ ਅਗਲੀ ਕਬੱਡੀ ਪਾਉਂਦਾ ਹੋਇਆ। ਲੈ ਵੀ ਬਿੰਦਰ ਭਾਈ, ਪਰ ਉਧਰਲੇ ਪਾਸੇ ਡਬਲ ਟੱਚ।
ਬਾਈ ਜਾਣਦੇ ਪੱਪੂ ਬਾਈ, ਡਬਲ ਟੱਚ ਹੋ ਗਿਆ, ਡਬਲ ਟੱਚ ਹੋ ਗਿਆ, ਜਾਣਦੇ। ਪੱਪੀ ਨਹੀਂ ਹੱਥ ਤਰਾਉਂਦਾ, ਨੌਨ ਸਟਾਪ ਚੱਲਦਾ ਪੱਪੀ ਮਈਆਂ ਵਾਲਾ ਪੱਪੀ ਨੌਨ ਸਟਾਪ ਅੱਜ।
ਬਰਾੜਾ ਉਹ ਬੰਦ ਕਰਾ ਦੇ।
ਕਿ ਜਾਣਦੇ ਨੇ ਸਾਰੇ ਗੁੱਟ ਚੀਨੇ।
ਜੇ ਰਵੇਲ ਬਾਈ ਜੱਫਾ ਲਾਊ, ਗੁਰਸੇਵਕ ਬਰਾੜ ਮਰਕੀਨਾ, 1100 ਦੇ ਮਾਨ ਸਨਮਾਨ ਦਿੱਤੇ ਜਾਣੇ ਆ। ਲਓ ਕਬੱਡੀ ਪਾਉਣ ਦੇ ਲਈ ਪੰਡਤ ਆ ਗਿਆ। ਇੱਕ ਰੋੜੀਆਂ ਵਾਲਾ ਪੰਡਤ ਬੜਾ ਮਸ਼ਹੂਰ ਹੈ, ਇੱਕ ਆਹ ਨਮਾਉਣ ਜਾਂਦਾ। ਮੈਂ ਕਹਿੰਦਾ ਵੀ ਕਲਾਂਤਰਾ ਦੇਖਣ ਵਾਲਾ ਨਾ ਜਾਂਦਾ, ਨਹੀਂ ਰੀਸਾਂ। ਵਾਹ, ਵੱਜਦੇ ਹੋਏ ਐਕਸ਼ਨ ਰਸੂਲਪੁਰ ਵਾਲਿਆ, ਹੁਣ ਦੁਨੀਆ ਜੱਫਾ ਲੋਚਦੀ ਆ ਤੇਰਾ, ਜੱਫਾ ਲੋਚਦੀ ਆ। ਲਓ ਟੁੱਟ ਕੇ ਪੈ ਗਿਆ ਮੇਰੇ ਪੰਜਾਬੀ ਵੀਰੋ, ਬੱਲੇ ਬੱਲੇ, ਵਾਹ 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 ਜੀ ਵਾਹ, ਦਿਓ ਨਾਮ, ਇਨਾਮ ਬਣਦਾ, ਲਾ ਗਿਆ ਜੱਫਾ।
ਇੱਥੋਂ ਪਤਾ ਲੱਗਦਾ, ਇੱਥੋਂ ਪਤਾ ਲੱਗਦਾ ਦਰਸ਼ਕ ਵੀਰਿਓ, ਇੱਥੋਂ ਪਤਾ ਲੱਗਦਾ ਕਿ ਸਾਗਰ ਦੀ ਵਹੁਟੀ ਲੈਂਦੀ ਇੰਡਕਾ ਚਲਾ। ਦਰਸ਼ਕ ਵੀਰੋ, ਮੈਚ ਵਧੀਆ ਲੱਗਾ ਤੇ ਤਾੜੀਆਂ ਮਾਰੋ, ਇੱਕ ਵਾਰੀ ਖੁੱਲ ਕੇ ਤਾੜੀਆਂ ਮਾਰ ਦਿਓ। ਅੱਜ ਕਹਿੰਦੇ ਵੀ ਗੁਰਸੇਵਕ ਬਰਾੜ ਹੋਣਾਂ ਨੇ ਸਿਰਾ ਕਰਤਾ, ਅੱਜ ਲੋਕਾਂ ਦੇ ਦਿਲ ਜਿੱਤੇ ਆ। ਕਿ ਹੋਰ ਕਿਹੜਾ ਤੂੰ ਦਿੱਲੀ ਜਿੱਤੀ, ਬਸ ਦਿਲ ਹੀ ਜਿੱਤੇ ਆ। ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਆ। ਬਹੁਤ ਬਹੁਤ ਧੰਨਵਾਦ ਬਿੰਦਰ ਭਾਜੀ, ਬਹੁਤ ਸੋਹਣਾ ਪ੍ਰਦਰਸ਼ਨ, ਮੁਬਾਰਕਾਂ। ਅੱਜ ਦੁਨੀਆ ਦਾ ਇਤਿਹਾਸ ਬਣ ਗਿਆ ਇੱਕ ਕਿ 50 ਸਾਲਾਂ ਦਾ ਕਬੱਡੀ ਅਮਰੀਕਾ ਵੀ ਹੁੰਦੀ ਹੈ, ਕਬੱਡੀ ਕੈਨੇਡਾ ਵੀ ਹੁੰਦੀ ਹੈ, ਕਬੱਡੀ ਇੰਗਲੈਂਡ 'ਚ ਵੀ ਹੁੰਦੀ ਹੈ ਤੇ ਕਬੱਡੀ ਯੂਰਪ ਦੇ ਵਿੱਚ ਵੀ।
ਬਿਕੂਤਨ ਦੀ ਟੀਮ ਦੇ 12.5 ਤੇ ਬੁਲਾਕਾਨ ਦੀ ਟੀਮ ਦੇ 13।
ਅੱਧਾ ਅੰਕ ਕੂਹਣੀ ਦੇ ਫੋੜੇ ਵਰਗਾ ਹੁੰਦਾ, ਹੁਣ ਦੁਖਦਾ ਰਹਿਣਾ ਇਹ।
ਇਹ ਨਹੀਂ
ਤੇ ਨੌਨ ਸਟਾਪ ਕਬੱਡੀਆਂ ਪਾ ਗਿਆ ਅੱਜ ਮਈਆਂ ਵਾਲੇ ਦਾ ਪੱਪੀ, ਸੱਤ ਕੌਡੀਆਂ ਤੇ 7 ਹੀ ਨੰਬਰ।
ਐ ਵੀ ਪੱਪੀ ਬਾਈ, ਅੱਜ ਦਿਲ ਖੁਸ਼ ਕਰਤਾ।
ਮਈਆਂ ਵਾਲਾ ਪੱਪੀ ਅੱਜ ਦੇ ਮੈਚ ਦਾ ਬੈਸਟ ਰੇਡਰ ਐਲਾਨਿਆ ਗਿਆ ਮੇਰੇ ਪੰਜਾਬੀ ਵੀਰਿਓ। ਇੱਕ ਵਾਰੀ ਤਾੜੀਆਂ। ਸੱਤ ਕੌਡੀਆਂ ਪਾ ਕੇ 7 ਨੰਬਰ ਲੈ ਗਿਆ ਮਈਆਂ ਵਾਲਾ ਪੱਪੀ। ਸਾਰੇ
7 ਮਈ ਵਾਲਾ।